ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬਰੈਡਫੋਰਡ ਵੱਲੋਂ ਸਿੱਖ ਵਾਤਾਵਰਨ ਤਹਿਤ ਬੂਟੇ ਲਗਾਏ ਗਏ। ਯੂਕੇ ਟਰੀ ਕੌਂਸਲ ਵੱਲੋਂ ਭੇਂਟ ਕੀਤੇ ਗਏ ਨੇ ਉਕਤ ਬੂਟੇ। ਸਿੱਖ ਵਾਤਾਵਰਨ ਦਿਨ ਮਨਾਉਣ ਹਿੱਤ ਯੂਕੇ ਟਰੀ ਕੌਂਸਲ ਵੱਲੋਂ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬਰੈਡਫੋਰਡ ਦੀ ਪ੍ਰਬੰਧਕ ਕਮੇਟੀ ਨੂੰ ਬੂਟੇ ਭੇਂਟ ਕੀਤੇ ਗਏ ਤਾਂ ਕਿ ਸੰਗਤ ਦੇ ਸਹਿਯੋਗ ਨਾਲ ਲਗਾਏ ਜਾ ਸਕਣ। ਗੁਰੂ ਗੋਬਿੰਦ ਸਿੰਘ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਮਾਨ, ਜਨਰਲ ਸਕੱਤਰ ਹਰਚਰਨ ਸਿੰਘ ਬੈਂਸ, ਬਿਲਡਿੰਗ ਇੰਚਾਰਜ ਜੋਗਿੰਦਰ ਸਿੰਘ ਬੈਂਸ, ਖਜ਼ਾਨਚੀ ਅਜੀਤ ਸਿੰਘ ਗਿੱਲ, ਸਟੇਜ ਸਕੱਤਰ ਗੁਰਬਖਸ਼ ਕੌਰ ਮਾਨ, ਡਾਕਟਰ ਨਿਰਮਲ ਸਿੰਘ ਸੇਖੋਂ ਐਮਬੀਈ, ਰੇਸ਼ਮ ਸਿੰਘ, ਨਰਿੰਦਰ ਸਿੰਘ ਮਾਣਕ, ਸੁਰਜੀਤ ਸਿੰਘ ਬਾਗੜੀ, ਕੁਲਵੰਤ ਸਿੰਘ, ਸੋਹਣ ਸਿੰਘ ਭੁੱਲਰ, ਗਿਆਨੀ ਅਮਰਜੀਤ ਸਿੰਘ, ਪਲਵਿੰਦਰ ਸਿੰਘ ਤੇ ਹਰਜਿੰਦਰ ਸਿੰਘ ਤੇ ਹੋਰ ਸੇਵਾਦਾਰਾਂ ਵੱਲੋਂ ਇਹ ਬੂਟੇ ਗੁਰਦੁਆਰਾ ਸਾਹਿਬ ਦੀ ਕਾਰ ਪਾਰਕ ਵਿੱਚ ਲਾਉਣ ਦੀ ਸੇਵਾ ਨਿਭਾਈ ਗਈ। ਹਾਜ਼ਰੀਨ ਨੇ ਕਿਹਾ ਕਿ ਇਸ ਤੋਂ ਵੱਡੀ ਦੇਣ ਇਸ ਧਰਤੀ ਨੂੰ ਹੋਰ ਕੋਈ ਨਹੀਂ ਹੋ ਸਕਦੀ ਕਿ ਆਕਸੀਜਨ ਦੇ ਸਰੋਤ ਬੂਟੇ ਲਗਾ ਕੇ, ਪਾਲ ਕੇ ਉਹਨਾਂ ਨੂੰ ਦਰਖਤ ਬਣਾਇਆ ਜਾਵੇ। ਉਹਨਾਂ ਸਮੂਹ ਸੰਗਤਾਂ ਨੂੰ ਵੀ ਅਪੀਲ ਕੀਤੀ ਕਿ ਸਿੱਖ ਵਾਤਾਵਰਨ ਦਿਨ ਨੂੰ ਅਹਿਮ ਦਿਹਾੜਿਆਂ ਵਿੱਚ ਸ਼ਾਮਲ ਕਰਨ ਲਈ ਵੱਧ ਤੋਂ ਵੱਧ ਦਰਖਤ ਲਾਏ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੇ ਹੀ ਸ਼ੁਭ ਦਿਨ ਤੇ ਇਕੱਠੇ ਹੋਏ ਹਾਂ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਬਰੈਡਫੋਰਡ ਵਿਖੇ ਕੌਂਸਲ ਨੇ ਸਾਨੂੰ ਅੱਠ ਦਰਖਤ ਦਿੱਤੇ ਹਨ। ਉਹਨਾਂ ਦੀ ਅਸੀਂ ਅੱਜ ਉਹਨਾਂ ਨੂੰ ਜ਼ਮੀਨ ਦੇ ਵਿੱਚ ਲਾਇਆ ਹੈ, ਜੋ ਕਿ ਇਸ ਦੇ ਪਿੱਛੇ ਕੰਮ ਕਰਨ ਵਾਲੀ ਅਮਨਦੀਪ ਕੌਰ ਮਾਨ, ਜਿਸ ਨੇ ਕੌਂਸਲ ਦੇ ਨਾਲ ਸੰਪਰਕ ਕਰਕੇ ਤੇ ਉਹਨਾਂ ਤੋਂ ਇਹ ਲਏ ਹਨ, ਕਿਉਂਕਿ ਉਹ ਇਕੋ ਸਿੱਖ ਦਾ ਕਰ ਰਹੀ ਆ ਸਾਰੀ ਇੰਗਲੈਂਡ ਦੇ ਵਿੱਚ। ਸਾਰਿਆਂ ਨੂੰ ਇਹ ਦਰਖਤ ਜਿਹੜੇ ਆ ਉੱਥੇ ਦਿੱਤੇ ਗਏ ਹਨ, ਕਿਉਂਕਿ ਐਨਵਾਇਰਮੈਂਟ ਦਾ ਸਾਨੂੰ ਬਹੁਤ ਆ ਤੇ ਕਿ ਸਾਡੇ ਲਈ ਉਹ ਸਾਹਾਂ ਵਾਸਤੇ ਤੇ ਸਾਡੀ ਸਿਹਤ ਵਾਸਤੇ ਬਹੁਤ ਅੱਛੇ ਹਨ। ਜਿੰਨੇ ਵੀ ਆਪਾਂ ਦਰਖਤ ਲਾਈਏ, ਓਨੇ ਹੀ ਥੋੜ੍ਹੇ ਹਨ। ਸੋ ਪਰਮਾਤਮਾ ਉਹਨਾਂ ਨੂੰ ਸਾਰਿਆਂ ਨੂੰ ਕਾਮਯਾਬੀਆਂ ਬਖਸ਼ੇ ਉਹਨਾਂ ਦੇ ਕੰਮਾਂ ਦੇ ਵਿੱਚ, ਤੇ ਕੌਂਸਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹ
ਫਰੂਟ
ਇਹ ਫਰੂਟ ਵਾਲੇ ਹਾਂਜੀ ਹੈਗੇ ਆ। ਇਹ ਇੱਕ ਅਹ, ਪੇਅਰ ਦਾ ਆ ਦਰਖਤ ਤੇ ਇੱਕ ਐਪਲਾਂ ਦੇ ਆ, ਤੇ ਇਹ ਦੋ ਤਰ੍ਹਾਂ ਦੇ ਦਰਖਤ ਹਨ ਜਿਹੜੇ ਕਿ ਅਸੀਂ ਇਹ ਲਾਏ ਹਨ। ਤੇ ਅੱਗੇ ਵੀ ਸਾਡੇ ਕੋਲ ਉਹ ਲੱਗੇ ਹੋਏ ਹਨ, ਉਹਨਾਂ ਦਾ ਵੀ ਫਰੂਟ ਅਸੀਂ ਖਾਂਦੇ ਆ ਤੇ ਸੰਗਤ ਨੂੰ ਵੀ ਖਿਲਾਉਂਦੇ ਆ। ਤੇ ਇਹ ਵੀ ਜਦ ਤਿਆਰ ਹੋਣਗੇ, ਅਰਦਾਸ ਕਰਕੇ ਅਸੀਂ ਸੰਗਤ ਦੇ ਵਿੱਚ ਵੀ ਵਰਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Okay, on uh, behalf of Guru Gobind Singh Gurdwara, And the committee and the congregation, I would like to thank the U K Tree Council who have donated four apple trees and four pear trees uh, towards the Sikh Environmental Day. Uh, one of our organisers, Amandeep Kaur Mann, she's been involved uh, with the U K uh, Tree Council. Uh, also, uh, they've uh, been uh, encouraging everybody, all the Gurdwaras in U K, to transplant these uh, trees uh, to uh, improve the environment that we live in. Uh, as everybody is aware, the pollution is uh, getting worse, and uh, we should encourage everybody to uh, plant trees, whether in their house, gardens, or wherever there is some space. We should encourage people to plant these trees. So once again, we'd like to thank uh, U K Tree Council for no- donating these trees. Thank you very much.